ਗੁਰਦਾਸਪੁਰ ਦੀ ਬੇਜ਼ੁਬਾਨ ਬੇਸਹਾਰਾ ਸੰਸਥਾ ਵੱਲੋਂ ਕਲਾਨੌਰ ਵਿੱਚ ਚੱਲ ਰਹੀ ਗਊਸ਼ਾਲਾ ਦੇ ਵਿੱਚ ਗਊਆਂ ਦੀ ਮਾੜੀ ਹਾਲਤ ਨੂੰ ਲੈ ਕੇ ਗੁਰਦਾਸਪੁਰ ਸ਼ਹਿਰ ਦੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਗਈ ਸੀ, ਜਿਸ ਤੋਂ ਬਾਅਦ ਸ਼ਿਵ ਭੂਮੀ ਗੁਰਦਾਸਪੁਰ ਮਾਧਵ ਸੇਵਾ ਸਮਿਤੀ ਅਤੇ ਹੋਰ ਵੀ ਸਮਾਜ ਸੇਵਕ ਆਗੂ ਜਿਵੇਂ ਹਨੀ ਮਹਾਜਨ, ਬਾਬਾ ਸੋਢੀ ਦੇ ਨਾਲ ਗੁਰਦਾਸਪੁਰ ਸ਼ਹਿਰ ਦੇ ਅਜਿਹੇ ਕਈ ਆਗੂਆਂ ਨੇ ਬੇਜ਼ੁਬਾਨ ਬੇਸਹਾਰਾ ਸੰਸਥਾ ਦਾ ਸਾਥ ਦੇਣ ਦਾ ਮਨ ਬਣਾਇਆ ਹੈ, ਜਿਸ ਦੇ ਪਹਿਲੇ ਚਰਨ ਦੇ ਵਿੱਚ ਦੋ ਟਰਾਲੀਆਂ ਚਾਰੇ ਦੀਆਂ ਕਲਾਨੌਰ ਵਿੱਚ ਭੇਜੀਆਂ ਗਈਆਂ ਹਨ ਅਤੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿਲਸਿਲਾ ਲਗਾਤਾਰ ਹੀ ਜਾਰੀ ਰਹੇਗਾ। ਇਸ ਦੇ ਨਾਲ ਹੀ ਕੁਝ ਸਮਾਜ ਸੇਵੀ ਸੰਸਥਾ ਨੇ ਗਊਸ਼ਾਲਾ ਵਿੱਚ ਗਊਆਂ ਨੂੰ ਛਾਂ ਕਰਨ ਦੇ ਲਈ ਸ਼ੈੱਡ ਬਣਾਉਣ ਦਾ ਫੈਸਲਾ ਵੀ ਲਿਆ ਹੈ, ਜਿਸ ਦਾ ਕੰਮ ਕੁਝ ਹੀ ਦਿਨਾਂ ਵਿੱਚ ਸ਼ੁਰੂ ਕਰ ਦਿੱਤਾ ਜਾਵੇਗਾ। ਦੇਖੋ ਇੱਕ ਰਿਪੋਰਟ।
ਦੇਖੋ, ਪਹਿਲਾਂ ਤੇ ਜੈਕਾਰਾ ਲਾ ਦਈਏ ਗਊ ਮਾਤਾ ਜੀ ਦਾ। ਗਊ ਮਾਤਾ ਕੀ ਜੈ। ਦੇਖੋ, ਐਸਾ ਹੀ ਕਿ ਅਸੀਂ ਕਾਫੀ ਜਿਹੜਾ ਸਮਾਜਿਕ ਕੰਮ ਕਰਦੇ ਹਾਂ। ਪਿੱਛੇ ਜਿਹੇ ਸਾਨੂੰ ਸੁਰਜੀਤ ਹੋਰੀਂ, ਰੋਹਿਤ ਹੋਰੀਂ, ਅਸੀਂ ਕਲਾਨੌਰ ਦੀ ਗਊਸ਼ਾਲਾ 'ਚ ਅਸੀਂ ਗਏ ਸੀ। ਮੇਰੇ ਨਾਲ ਦੋ ਚਾਰ ਜਾਣੇ ਸੀ। ਉੱਥੇ ਮੈਂ ਦੇਖਿਆ ਕਿ ਬਹੁਤ ਸਥਿਤੀ ਮਾੜੀ ਸੀ ਤੇ ਅਸੀਂ ਪ੍ਰਯੋਜਨ ਰੱਖੇ ਦਾ ਸੀ ਕਿ ਅਸੀਂ ਗਊਸ਼ਾਲਾ ਵਿੱਚ ਅਸੀਂ ਆਪਣਾ ਹੁਣ ਸ਼ਿਵ ਭੂਮੀ ਆਪਣੀ ਜਿਹੜਾ ਯੋਗਦਾਨ ਦੇ ਕਰੇਗੀ। ਤੇ ਅਸੀਂ ਕਲਾਨੌਰ ਦੀ ਜਿਹੜੀ ਗਊਸ਼ਾਲਾ ਦੀ ਉਹਦੀ ਜ਼ਰੂਰਤ ਨੂੰ ਵੇਖਦੇ ਹੋਏ ਕੁਛ ਉੱਥੇ ਜਿਹੜੀਆਂ ਗਾਈਆਂ, ਜਿਹੜੀਆਂ ਕਿ ਅਸੀਂ ਜਦੋਂ ਮੈਂ ਗਿਆ ਸੀ ਤੇ ਉੱਥੇ ਮੈਨੂੰ ਗਾਈਆਂ ਨੇ ਦੇਖ ਕੇ ਨਾ ਜਿਸ ਤਰ੍ਹਾਂ ਸਾਰੀਆਂ ਹੀ ਸਾਡੇ ਵੱਲ ਆਉਣਾ ਸ਼ੁਰੂ ਹੋ ਗਈਆਂ ਤੇ ਮਹਿਸੂਸ ਕੀਤਾ ਕਿ ਯਾਰ ਇੱਥੇ ਨਾ ਪਹਿਲਾਂ ਚਾਰੇ ਦੀ ਜ਼ਰੂਰਤ ਹੈ। ਤੇ ਉਸ ਚਾਰੇ ਦਾ ਹੀ ਜੈ ਘੋਸ਼ ਸਾਰੇ ਰਲ ਮਿਲ ਕੇ ਸਮਾਜ ਸਾਰਾ, ਗੁਰਦਾਸਪੁਰ ਦਾ ਸਮਾਜ, ਮੈਂ ਉਹਨਾਂ ਦਾ ਇੱਕ ਇੱਕ ਦਾ ਨਾਮ ਨਹੀਂ ਲੈ ਸਕਦਾ। ਗਗਨ ਮਹਾਜਨ ਜੀ ਖੜ੍ਹੇ ਆ, ਰੋਹਿਤ ਜੀ ਖੜ੍ਹੇ ਨੇ, ਨਵੀਨ ਸ਼ਰਮਾ ਜੀ, ਸੁਰੇਸ਼ ਹੋਰੀਂ। ਦੇਖੋ, ਇਹ ਸਾਰਿਆਂ ਨਾਲ ਹੀ ਰਲ ਕੇ ਨਾ ਅਸੀਂ ਇੱਕ ਜੈ ਘੋਸ਼ ਦਾ ਇੱਥੋਂ ਦਾ ਅੱਜ ਆਵਾਹਨ ਕਰਾਂਗੇ, ਜਿਹੜਾ ਕਿ ਇਹ ਚਾਰੇ ਦੀ ਦੋ ਟਰਾਲੀਆਂ, ਕੋਈ 25,000, 30,000 ਦੀ ਕੀਮਤ ਦੀ ਜਿਹੜੀ ਟਰਾਲੀ ਆ, ਹਰ ਅਸੀਂ ਕੋਸ਼ਿਸ਼ ਕਰਾਂਗੇ 2 ਵੀਕ ਦੇ ਲਗਭਗ ਇੱਥੋਂ ਦੀ ਨਿਕਲ ਕਰਨਗੀਆਂ, ਜਿਹੜੀਆਂ ਕਿ ਉਸ ਗਊਸ਼ਾਲਾ ਦੇ ਵਿੱਚ ਜਾ ਕੇ ਉਹਨਾਂ ਦੇ ਚਾਰੇ ਦਾ ਇੱਥੋਂ ਦਾ ਇੰਤਜ਼ਾਮ ਕੀਤਾ ਜਾਏਗਾ। ਬਾਕੀ ਅਸੀਂ ਸਾਰਿਆਂ ਦਾ ਸ਼ੁਕਰ ਅਦਾ ਕਰਦੇ ਹਾਂ, ਜਿੰਨੇ ਵੀ ਸਾਡੇ ਜਿਹੜੇ ਸਮਾਜ ਦੇ ਇੱਥੋਂ ਦੇ ਵਰਕ ਅੱਜ ਲੋਕ ਆ ਜਿਨ੍ਹਾਂ ਨੇ।
ਹਾਂਜੀ, ਸਭ ਤੋਂ ਪਹਿਲਾਂ ਨਮਸਕਾਰ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਅੱਜ ਇਹ ਜੋ ਉਪਰਾਲਾ ਸ਼ਿਵ ਭੂਮੀ ਸੁਸਾਇਟੀ ਵੱਲੋਂ ਔਰ ਬੇਜ਼ੁਬਾਨ ਬੇਸਹਾਰਾ ਸੁਸਾਇਟੀ ਵੱਲੋਂ ਕੀਤਾ ਜਾ ਰਿਹਾ ਹੈ, ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਇਹ ਸਮਾਜ ਦਾ ਇੱਕ ਐਸਾ ਪਹਿਲੂ ਹੈ ਜਿਹਦੇ ਵਿੱਚ ਅਸੀਂ ਇਹਨਾਂ ਗਊਆਂ ਤੋਂ ਆਪਣੇ ਬੱਚਿਆਂ ਦੀ ਸਿਹਤ ਬਣਾਉਂਦੇ ਹਾਂ। ਕੈਲਸ਼ੀਅਮ ਸਾਰਿਆਂ ਨੂੰ ਮਿਲਦਾ ਹੈ, ਦੁੱਧ ਪੀਂਦੇ ਨੇ ਸਾਰੇ, ਦਿਨ ਦੀ ਸ਼ੁਰੂਆਤ ਦੁੱਧ ਨਾਲ ਹੁੰਦੀ ਹੈ। ਔਰ ਉਹ ਗਊਆਂ ਨੂੰ, ਮਤਲਬ ਅਸੀਂ ਵੈਸਟਰਨਾਈਜ਼ ਹੋ ਰਹੇ ਹਾਂ, ਯੂਜ਼ ਐਂਡ ਥਰੋ ਕਲਚਰ ਦੇ ਵੱਲ ਜਾ ਰਹੇ ਹਾਂ। ਇਹ ਕਿਸ ਤਰ੍ਹਾਂ ਦੀ ਸਾਡੀ ਸੋਚ ਬਣਦੀ ਜਾ ਰਹੀ ਹੈ? ਜੋ ਗਊ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ 33 ਕਰੋੜ ਦੇਵੀ ਦੇਵਤਾਵਾਂ ਦਾ ਵਾਸ ਹੈ, ਅਸੀਂ ਉਹਨਾਂ ਨੂੰ ਅੱਜ ਘਰੋਂ ਬੇਘਰ ਕਰ ਦਿੱਤਾ ਹੋਇਆ ਹੈ। ਸੜਕਾਂ ਤੇ ਕਿਸੇ ਨੂੰ ਗਊ ਮਾਤਾ ਮਿਲਦੀ ਹੈ ਤੇ ਉਹਦੀ ਕੋਈ ਪਰਵਾਹ ਨਹੀਂ ਹੈ। ਉੱਥੇ ਕਲਾਨੌਰ ਜਾ ਕੇ ਮੈਂ ਅਪੀਲ ਕਰਾਂਗੀ ਸਾਰਿਆਂ ਨੂੰ, ਜ਼ਰੂਰ ਦੇਖੋ ਕਿ ਕਿਵੇਂ ਉਹ ਗਊਆਂ ਜਿਹੜੀਆਂ ਨੇ ਬਹੁਤ ਬੁਰੀ ਹਾਲਤ ਦੇ ਵਿੱਚ ਨੇ। ਇੰਨੀ ਗਰਮੀ ਦੇ ਵਿੱਚ ਕਿਸੇ ਇਨਸਾਨ ਦਾ ਧੁੱਪ ਦੇ ਵਿੱਚ 15 ਮਿੰਟ ਖੜ੍ਹੇ ਹੋਣਾ ਬਹੁਤ ਮੁਸ਼ਕਿਲ ਹੈ ਤੇ ਉਹ ਗਊਆਂ ਉੱਥੇ ਪੂਰਾ ਦਿਨ ਬਿਨਾਂ ਸ਼ੈੱਡ ਤੋਂ ਨੇ। ਚਾਰਾ, ਪਾਣੀ, ਸਾਰੀਆਂ ਚੀਜ਼ਾਂ ਦੀ ਵਿਵਸਥਾ ਉੱਥੇ ਚਾਹੀਦੀ ਹੈਗੀ ਹੈ। ਸੋ ਬਹੁਤ ਸਾਰੇ ਐਜ਼ ਅ ਪ੍ਰਿੰਸੀਪਲ ਵੀ ਮੈਂ ਬਹੁਤ ਸਾਰੇ ਸਕੂਲਾਂ ਨੂੰ ਵੀ ਅਪੀਲ ਕਰਾਂਗੀ ਕਿ ਅੱਜ ਆਪਾਂ ਗੱਲ ਕਰਦੇ ਹਾਂ ਇਮੋਸ਼ਨਲ ਕੋਸ਼ੈਂਟ ਦੀ, ਇੰਟੈਲੀਜੈਂਟ ਕੋਸ਼ੈਂਟ ਤੇ ਗਿਆ ਦੂਰ, ਇਮੋਸ਼ਨਲ ਕੋਸ਼ੈਂਟ ਆਪਣੇ ਬੱਚਿਆਂ ਨੂੰ ਜ਼ਿੰਦਗੀ ਦੇ ਲਈ ਤਿਆਰ ਕਰੀਏ। ਉਹਨਾਂ ਦੇ ਵਿੱਚ ਉਹ ਇਮੋਸ਼ਨਲ ਕੋਸ਼ੈਂਟ ਖਤਮ ਹੁੰਦਾ ਜਾ ਰਿਹਾ। ਆਪਾਂ ਆਪਣੇ ਸਕੂਲ ਦੇ ਬੱਚਿਆਂ ਦੀ ਇੱਕ ਵਿਜ਼ਿਟ ਕਰਵਾਈਏ ਉੱਥੇ ਤੇ ਉਹਨਾਂ ਦੇ ਮਨ ਨੂੰ ਝੰਜੋੜੀਏ, ਬ੍ਰੇਨਸਟਾਰਮਿੰਗ ਕਰੀਏ ਕਿ ਬੇਟਾ, ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਦੁੱਧ ਪੀ ਕੇ ਕਰਦੇ ਹੋ, ਕਦੀ ਸੋਚਿਆ ਹੈ ਕਿ ਉਹ ਗਊਆਂ ਦਾ ਬਾਅਦ ਚੋਂ ਕੀ ਹੁੰਦਾ ਜਦੋਂ ਉਹ ਦੁੱਧ ਦੇਣਾ ਬੰਦ ਕਰ ਦਿੰਦੀਆਂ ਨੇ? ਬਹੁਤ ਸਾਰੇ ਕਿਸਾਨ ਪਰਿਵਾਰ ਸਾਡੇ ਸਕੂਲਾਂ ਦੇ ਨਾਲ ਜੁੜੇ ਹੁੰਦੇ ਆ। ਸੋ ਉਹ ਕਿਸਾਨਾਂ ਦੇ ਘਰਾਂ ਦੇ ਵਿੱਚ ਵੀ ਗਊਆਂ ਹੁੰਦੀਆਂ, ਕਿ ਅਸੀਂ ਉਹ ਪਰਿਵਾਰ, ਉਹ ਬੱਚਿਆਂ ਨੂੰ ਸੈਂਸਿਟਾਈਜ਼ ਕਰਦੇ ਹਾਂ ਕਿ ਉਹ ਗਊਆਂ ਦਾ ਬਾਅਦ ਚੋਂ ਕੀ ਹੋ ਰਿਹਾ? ਸੋ ਇਸ ਲਈ ਮੇਰੀ ਹੱਥ ਜੋੜ ਕੇ ਵਿਨਮਰ ਬੇਨਤੀ ਹੈ ਪੂਰੇ ਸਮਾਜ ਨੂੰ, ਸਾਰਿਆਂ ਨੂੰ, ਹਰ ਵਰਗ ਨੂੰ ਕਿ ਇਹਨਾਂ ਗਊਆਂ ਦੀ ਰੱਖਿਆ ਦੇ ਲਈ ਸਾਰੇ ਅੱਗੇ ਆਉਣ ਔਰ ਇੱਕ ਦੂਜੇ ਦਾ ਹੱਥ ਫੜ ਕੇ, ਇਹਦੇ ਵਿੱਚ ਕੋਈ ਪੋਲੀਟੀਕਲ ਇਸ਼ੂ ਨਾ ਹੋਵੇ, ਇੱਕ ਦੂਜੇ ਦਾ ਹੱਥ ਫੜ ਕੇ ਉਹਨਾਂ ਗਊਆਂ ਦੇ ਬੈਟਰਮੈਂਟ ਦੇ ਲਈ ਅਸੀਂ ਸਾਰੇ ਉਪਰਾਲਾ ਕਰੀਏ। ਬਹੁਤ ਬਹੁਤ ਧੰਨਵਾਦ।
ਤੇ ਪਹਿਲੀ ਗੱਲ ਕਹਾਂਗਾ, ਸਾਡੇ ਧਰਮ 'ਚ ਕਿਹਾ ਜਾਂਦਾ ਗਊ ਗਰਾਸ ਕੱਢੋ ਸਭ ਤੋਂ ਪਹਿਲੇ। ਖਾਣਾ ਖਾਣ ਤੋਂ ਪਹਿਲੇ ਵੀ ਆਪਾਂ ਗਊ ਗਰਾਸ ਕੱਢਦੇ ਹਾਂ। ਤੇ ਜਿੱਦਾਂ ਭਈਆ ਨੇ ਕਿਹਾ ਕਿ ਸਾਰਾ ਇੱਥੇ ਭਾਰਤ, ਸਾਡੇ ਗੁਰਦਾਸਪੁਰ 'ਚ ਇੰਨੇ ਸਮਰਿੱਧ ਪਰਿਵਾਰ ਨੇ, ਕੋਈ ਵੀ ਇੱਕ ਪਰਿਵਾਰ ਜਾਂ ਚਾਰ ਪੰਜ ਪਰਿਵਾਰ ਵੀ ਇੱਕ ਅੱਧੀ ਗਊ ਨੂੰ ਅਗਰ ਆਪਾਂ ਅਡਾਪਟ ਕਰਦੇ ਹਾਂ, ਇਸ ਤੋਂ ਚੰਗਾ ਕੋਈ ਪੁੰਨ ਨਹੀਂ ਹੈਗਾ। ਜਿਹਨੂੰ ਆਪਾਂ ਗੋਪਾਲ ਕਹਿੰਦੇ ਆ, ਗੋਬਿੰਦ ਕਹਿੰਦੇ ਆ, ਉਹ ਗਾਵਾਂ ਦੀ ਸੇਵਾ ਕਰਨ ਵਾਲਾ ਸਾਡਾ ਪਰਮਾਤਮਾ, ਆਪਾਂ ਉਹਨੂੰ ਨਮਸਕਾਰ ਕਰਦੇ ਹਾਂ। ਤੇ ਗਊ ਸਾਡੇ ਵਾਸਤੇ ਪਰਮ ਪੂਜਨੀय ਹੈ। ਪ੍ਰਿਥਵੀ ਮਾਤਾ ਨੂੰ ਵੀ ਗਊ ਦਾ ਹੀ ਰੂਪ ਮੰਨਿਆ ਜਾਂਦਾ। ਤੇ ਜਿੱਦਾਂ ਉਹ ਦੀਦੀ ਕਹਿੰਦੇ ਪਏ ਸੀ, 33 ਕਰੋੜ ਦੇਵੀ ਦੇਵਤਾ ਵੀ ਜਿਹੜੇ ਗਊ ਦੇ ਵਿੱਚ ਹੀ ਹੁੰਦੇ ਨੇ। ਤੇ ਇਹਦੇ 'ਚ ਅਸੀਂ ਕੁਝ ਨਹੀਂ ਕਰ ਰਹੇ, ਅਸੀਂ ਐਕਚੁਅਲੀ ਗਿਵ ਬੈਕ ਕਰਦੇ ਪਏ ਹਾਂ ਆਪਣੇ ਧਰਮ ਵਾਸਤੇ, ਆਪਣੀ ਸੁਸਾਇਟੀ ਵਾਸਤੇ, ਆਪਣੀ ਪ੍ਰਕਿਰਤੀ ਵਾਸਤੇ। ਤੇ ਮੈਂ ਸਾਰਿਆਂ ਨੂੰ ਅਨੁਰੋਧ ਕਰਾਂਗਾ ਹੱਥ ਬੰਨ੍ਹ ਕੇ ਕਿ ਸਾਰੇ ਜਿਹੜੇ ਮੇਰੇ ਭੈਣ ਭਰਾ ਨੇ, ਸਾਰੇ ਸਹਿਯੋਗ ਕਰਨ। ਆਪਾਂ ਕੁਝ ਲੋਕ ਇੰਨਾ ਜ਼ਿਆਦਾ ਕੰਮ ਨਹੀਂ ਕਰ ਸਕਦੇ। ਇਹ ਸਿਰਫ ਕਾਲੀ ਭਾਜੀ ਕਰਕੇ, ਨੰਨੇ ਭਾਜੀ ਕਰਕੇ, ਗਗਨ ਭਈਆ ਕਰਕੇ ਆਪਾਂ ਥੋੜ੍ਹਾ ਜਿਹਾ ਕਰ ਪਾ ਰਹੇ ਹਾਂ। ਮੈਂ ਸਾਰਿਆਂ ਨੂੰ ਅਨੁਰੋਧ ਕਰਦਾ, ਦਿਲੋਂ ਅਨੁਰੋਧ ਕਰਦਾ, ਸਾਰੇ ਪਲੀਜ਼ ਕੁਛ ਨਾ ਕੁਛ ਤੇ ਡੋਨੇਟ ਕਰੋ, ਕੁਛ ਨਾ ਕੁਛ ਤੇ ਪਲੀਜ਼ ਉੱਥੇ ਕੰਟਰੀਬਿਊਟ ਕਰੋ, ਕਿਉਂਕਿ ਗਾਵਾਂ ਉੱਥੇ ਬਹੁਤ ਜ਼ਿਆਦਾ ਨੇ। ਉੱਥੇ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ, ਚਾਰੇ ਦੀ ਵੀ ਆਪਾਂ ਵਿਵਸਥਾ ਜੀ ਸ਼੍ਰੀ ਗਣੇਸ਼ ਕੀਤਾ ਪਰਮਾਤਮਾ ਦੀ ਕਿਰਪਾ ਨਾਲ, ਅੱਗੇ ਵੀ ਅਸੀਂ ਕਰੀ।
ਜੈ ਸ਼੍ਰੀ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਖੋ, ਅੱਜ ਕਿੰਨਾ ਵਧੀਆ ਮਾਹੌਲ ਲੱਗ ਰਿਹਾ। ਇਹ ਸਾਰੀ ਮਿਹਨਤ ਕੁਲਵੰਤ ਸਿੰਘ ਦੀ। ਇਹਨਾਂ ਨੇ ਮੈਨੂੰ ਫਸਟ ਟਾਈਮ ਦਸੰਬਰ 2023 ਚ ਦੱਸਿਆ ਸੀ ਤੇ ਅੱਜ ਇਹ ਸਾਰਿਆਂ ਦਾ ਇਕੱਠ ਬਣ ਗਿਆ ਹੌਲੀ ਹੌਲੀ। ਇਸੇ ਤਰ੍ਹਾਂ ਹੀ ਰਲ ਮਿਲ ਕੇ ਸੇਵਾ ਕਰੀਏ। ਔਰ ਜਿਹੜੀ ਅੱਜ ਇਹ ਚਾਰੇ ਦੀ ਟਰਾਲੀ ਜਾ ਰਹੀ ਆ, ਦੋ ਟਰਾਲੀਆਂ ਜਾ ਰਹੀਆਂ ਨੇ, ਇਹ ਇੱਕ ਸ਼ੁਰੂਆਤ ਹੈ। ਮੈਂ ਅਪੀਲ ਕਰਾਂਗਾ ਸਾਰੀਆਂ ਸੰਸਥਾਵਾਂ ਨੂੰ ਵੀ ਇਸੇ ਤਰ੍ਹਾਂ ਹੀ ਜੁੜ ਕੇ ਹਰ ਹਫਤੇ ਕੁਛ ਨਾ ਕੁਛ ਉਪਰਾਲਾ ਕੀਤਾ ਜਾਏ। ਉੱਥੇ 450 ਗਾਵਾਂ ਦਾ ਚਾਰਾ ਆ ਰਿਹਾ ਲਗਭਗ ਤੇ 700 ਦੇ ਕਰੀਬ ਗਾਵਾਂ ਆ। ਉਹ ਧੁੱਪ ਬਹੁਤ ਬਹੁਤ ਪੈ ਰਹੀ ਆ, ਸੜਦੀ ਧੁੱਪ ਹੈ, ਬਹੁਤ ਕੁਛ ਉਹਨਾਂ ਨੇ ਝੱਲ ਚੁੱਕੇ ਆ। ਅੱਗੇ ਅਸੀਂ ਚਾਹੁੰਦੇ ਆ ਵੀ ਸਾਰੇ ਰਲ ਮਿਲ ਕੇ ਸੁਧਾਰ ਕੀਤਾ ਜਾਏ, ਰਲ ਮਿਲ ਕੇ ਸੇਵਾ ਕੀਤੀ ਜਾਏ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਆ। ਇਸ ਤਰ੍ਹਾਂ ਹੀ ਰਲ ਮਿਲ ਕੇ ਸਾਥ ਦਿੰਦੇ ਰਹੋ ਤੇ ਅੱਗੇ ਚੱਲਦੇ ਰਹੀਏ ਤੇ ਬੇਜ਼ੁਬਾਨਾਂ ਦੀ ਸੇਵਾ ਕਰਦੇ ਰਹੀਏ। ਧੰਨਵਾਦ, ਜੈ ਸ਼੍ਰੀ ਰਾਮ।
ਮਾਇਨ ਜੀ, ਸ਼ਿਵ ਭੂਮੀ ਸੇਵਾ ਸਮਿਤੀ ਦੇ ਅਸੀਂ ਮੈਂਬਰ ਵੀ ਹਾਂ। ਦੇਖੋ, ਜਿਸ ਤਰ੍ਹਾਂ ਮੈਡਮ ਨੇ ਗੱਲ ਕੀਤੀ ਅੱਜ ਕਿ ਬਈ ਉੱਥੇ ਜਿਹੜੀਆਂ ਗਾਈਆਂ, ਗਊ ਮਾਤਾ ਦੁੱਧ ਦੇ ਕੇ ਹੁਣ ਸੇਵਾ ਕਰਵਾਉਣ ਵਾਸਤੇ ਹੈਗੀਆਂ। ਅੱਛਾ, ਇਹ ਮੈਨੂੰ ਉਹੀ ਗੱਲ ਯਾਦ ਆ ਗਈ ਨਵੀਨ, ਵਰਿੱਧ ਆਸ਼ਰਮ ਦੀ, ਕਿ ਜਦੋਂ ਤੱਕ ਸਾਡੇ ਮਾਪਿਓ ਸਾਨੂੰ ਸਾਡਾ ਪਾਲਣ ਪੋਸ਼ਣ ਕਰਦੇ ਆ, ਉਦੋਂ ਤੱਕ ਤੇ ਅਸੀਂ ਉਹਨਾਂ ਨੂੰ ਪਿਆਰ ਕਰਦੇ ਆ ਜਾਂ ਉਹਨਾਂ ਦੀ ਛਤਰ ਛਾਇਆ ਰਹਿੰਦੇ ਆ। ਤੇ ਇੱਕ ਟਾਈਮ ਐਸਾ ਆਉਂਦਾ ਜਦੋਂ ਜਿਹੜੇ ਮਾੜੇ ਬੱਚੇ ਆ, ਉਹ ਆਪਣੇ ਮਾਪਿਓ ਨੂੰ, ਜਿਹੜੇ ਸਮਾਜ ਨੂੰ ਖਰਾਬ ਕਰਨਾ ਚਾਹੁੰਦੇ ਆ, ਜਿਹੜੇ ਸਮਾਜ ਦਾ ਸਾਥ ਨਹੀਂ ਚਾਹੁੰਦੇ, ਜੇ ਸਮਾਜ ਨੂੰ ਚੰਗੀ ਸੇਧ ਨਹੀਂ ਦੇਣਾ ਚਾਹੁੰਦੇ, ਉਹ ਮਾਪਿਓ ਨੂੰ ਵਰਿੱਧ ਆਸ਼ਰਮ ਛੱਡਣ ਦੀ ਰੱਖਦੇ ਆ। ਉਸ ਤਰ੍ਹਾਂ ਹੀ ਅੱਜ ਜੋ ਭਾਵ ਉਹ ਲੇਡੀਜ਼ ਦੇ ਵੇਖੇ ਮੈਂ, ਮੈਨੂੰ ਉਹ ਭਾਵ ਚੋਂ ਭਾਵ ਨਜ਼ਰ ਆਇਆ ਕਿ ਸ਼ਾਇਦ ਅਸੀਂ ਗਊ ਮਾਤਾ ਨਾਲ ਵੀ ਉਹੀ ਕੰਮ ਕਰ ਰਹੇ ਹਾਂ। ਮੈਂ ਆ ਮੇਰਾ ਛੋਟਾ ਭਰਾ, ਇਹਦੇ ਬਰਥਡੇ ਤੇ ਮੇਰਾ ਬੜਾ ਮਨ ਸੀਗਾ, ਕਿਉਂਕਿ ਇਹ ਸਾਡੇ ਗੁਰਦਾਸਪੁਰ ਦੀ ਉਹ ਮਜ਼ਬੂਤ ਕੰਧ ਹੈ ਜਿਹੜਾ ਹਮੇਸ਼ਾ ਹੀ ਸਮਾਜ 'ਚ ਜੇਕਰ ਕੋਈ ਕਿਸੇ ਨਾਲ ਮਾੜੀ ਚੰਗੀ ਹੁੰਦੀ ਹੈ ਤੇ ਗਾਂਹ ਖਲੋਣ ਵਾਲੀ ਕੰਧ ਸਾਡੀ। ਇਹਦੇ ਬਰਥਡੇ ਤੇ ਉਸ ਦਿਨ ਅਸੀਂ ਬੈਠਦੇ ਸੀਗੇ ਤੇ ਉਸ ਦਿਨ ਬੜਾ ਮਨ 'ਚ ਸੀਗਾ ਕਿ ਕੁਝ ਐਸਾ ਕਰੀਏ ਕਿ ਜਿਹੜਾ ਬਾਲਸ਼ਨ ਦੀ ਮੈਂ ਤੁਹਾਡੀ ਅੱਜ ਇੱਕ ਤਾਰੀਫ ਕਰਨਾ ਚਾਹਾਂਗਾ। ਮੀਡੀਆ ਉਹ ਪਿੱਲਰ ਹੈ ਜਿਹੜਾ ਸਮਾਜ ਸੁਧਾਰ ਬਣਨ 'ਚ ਬੜਾ, ਸਮਾਜ ਨੂੰ ਸੁਧਾਰਨ ਵਾਸਤੇ ਬੜਾ ਵੱਡਾ ਇੱਕ ਕੰਮ ਕਰ ਸਕਦਾ। ਤੇ ਮੈਂ ਉਸ ਦਿਨ ਬੜਾ ਹੀ ਖੁਸ਼ ਸੀਗਾ ਜਿਸ ਦਿਨ ਤੁਹਾਡੀ ਮੈਂ ਵੀਡੀਓ ਵੇਖੀ ਕਿ ਕੋਈ ਐਸੀ ਸੋਚ ਜਿਹੜੀ ਸਾਡੀ ਹਿੰਦੂ ਧਰਮ ਨੂੰ, ਅਸੀਂ ਹਿੰਦੂ ਹਿੰਦੂ ਕਰਦੇ ਆ ਨਾ ਜੀ, ਹਿੰਦੂ ਧਰਮ ਸੱਚ ਚ ਹੈ ਵਾ, ਸ਼੍ਰੀ ਕ੍ਰਿਸ਼ਨ ਦਾ ਗੋਧਨ ਜਿਹੜੀ ਉਹ ਬੰਸਰੀ ਵਜਾ ਕੇ ਜਿਨ੍ਹਾਂ ਨੂੰ ਰਝਾਉਂਦੇ ਸੀਗੇ, ਤੇ ਅੱਜ ਅਸੀਂ ਇਸ ਸਮਾਜ ਦਾ ਹਿੱਸਾ ਬਣੀਏ। ਤੇ ਮੈਂ ਚਾਹਾਂਗਾ ਕਿ ਇੱਕ ਚੇਨ ਬਿਲਡ ਅਪ ਕਰੀਏ ਕਿ ਹਰ ਇੱਕ ਇਨਸਾਨ, ਕੋਈ ਜ਼ਿਆਦਾ ਨਹੀਂ, ਸੋਢੀ ਸਾਹਿਬ, ਜੇਕਰ ਪੰਜ ਪੰਜ ਬੰਦੇ ਵੀ ਨਾਲ ਜੋੜੇ, ਮੈਂ ਤੇ ਇੱਕ ਮੇਰਾ ਆਪਣਾ ਵਿਚਾਰ ਸੀਗਾ ਉਸ ਦਿਨ ਕਿ ਜੇਕਰ 600 ਗਾਈਆਂ ਹੋਣ ਜਾਂ 700 ਗਾਈਆਂ ਹੋਣ, ਤੇ ਕਿਆ 700 ਸਮਰਿੱਧ ਪਰਿਵਾਰ ਨਹੀਂ ਹੈ ਗੁਰਦਾਸਪੁਰ ਵਿੱਚ? ਤੇ ਕਿਆ 700 ਸਮਰਿੱਧ ਪਰਿਵਾਰ ਇੱਕ ਇੱਕ ਗਊ ਮਾਤਾ ਨੂੰ ਜੇ ਅਡਾਪਟ ਕਰਦਾ ਤੇ ਕਿੱਡੀ ਕੁ ਵੱਡੀ ਗੱਲ ਹੈ ਯਾਰ। ਸਰ, ਮੈਂ ਚਾਹਾਂਗਾ ਕਿ ਮਿੱਤਰ ਬਾਲਸ਼ਨ ਜੀ, ਤੁਸੀਂ ਇੱਕ ਐਸਾ ਮੁਹਿੰਮ ਚਲਾਓ ਜਿਸ 'ਚ 650 ਜਿੰਨੀ ਗਾਈ ਹੈ, ਓਨੇ ਸਮਰਿੱਧ ਪਰਿਵਾਰ ਲਿਆਓ।
ਉਹਨਾਂ ਨੂੰ ਕਹੋ ਕਿ ਇੱਕ ਇੱਕ ਦੋ ਦੋ ਗਾਈਆਂ ਜਿਹੜੀਆਂ ਅਸੀਂ ਅਡਾਪਟ ਕਰ ਪਾਈਏ। ਬਾਕੀ ਸ਼ਿਵ ਭੂਮੀ ਵੱਲੋਂ ਸਾਡੇ ਕਾਲੀ ਭਾਜੀ, ਜਿਨ੍ਹਾਂ ਦੀ ਸੋਚ ਦੇ ਉੱਤੇ ਹੁਣ ਕੀ ਕਹਿਣਾ, ਪੂਰੇ ਸ਼ਹਿਰ 'ਚ ਹੀ ਸਾਨੂੰ ਪਤਾ, ਅਸੀਂ ਇਹਨਾਂ ਨਾਲ ਹਰ ਵੇਲੇ ਖਲੋਤੇ ਹਾਂ। ਤੇ ਇਹ ਮੈਂ ਵਿਸ਼ਵਾਸ ਦਵਾਨਾ ਆਪਣੇ ਵੱਡੇ ਭਰਾ ਨਾਲ ਕਿ ਅਸੀਂ ਇਸ ਮੁਹਿੰਮ ਵਿੱਚ ਕਾਫੀ ਅੱਗੇ ਹੋ ਕੇ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਜੋ ਪਰਿਵਾਰ ਜੋ ਸਾਡਾ ਸਾਈਂ ਜਾਏ ਸਾਈਂ।